ਤੋਂ ਫਿਲਮਾਂ ਬਣਾਉਣ ਵਾਲੇ ਰੈਸਲਰ ਦਾਰਾ ਸਿੰਘ ਨੂੰ ਤਾਂ ਲਗਭਗ ਸਾਰੇ ਹੀ ਜਾਣਦੇ ਹਨ, ਪਰ 7 ਫੁੱਟ ਦੇ ਭਲਵਾਨ ਦਾਰੇ ਦੁਲਚੀਪੁਰੀਏ ਨੂੰ ਕੋਈ ਵਿਰਲਾ ਹੀ ਜਾਣਦਾ ਹੋਵੇਗਾ। ਉੱਚੇ ਲੰਮੇ ਕੱਦ ਦਾ ਦਾਰਾ ਦੁਲਚੀਪੁਰੀਆ ਸੱਚਮੁੱਚ ਦੇਖਣ ਨੂੰ ਵੀ ਇੱਕ ਦਿਓ ਹੀ ਲੱਗਦਾ ਸੀ, ਜਿਸ ਨੇ ਦੁਨੀਆ ਦੇ ਸਭ ਤੋਂ ਵੱਡੇ ਚੈਂਪੀਅਨ ਕਿੰਗ ਕੌਂਗ ਨੂੰ ਹਰਾ ਕੇ ਪੂਰੇ ਵਿਸ਼ਵ ਵਿੱਚ ਆਪਣੇ ਨਾਮ ਦੀ ਤਰਥੱਲੀ ਮਚਾ ਦਿੱਤੀ। ਦਾਰੇ ਦੁਲਚੀਪੁਰੀਏ ਨੂੰ ਇੱਕ ਕਤਲ ਕੇਸ ਵਿੱਚ ਫਾਂਸੀ ਦੀ ਸਜ਼ਾ ਦਿੱਤੀ ਗਈ। ਕਦੇ ਦਾਰੇ ਦਾ ਡੰਕਾ ਪੂਰੇ ਸੰਸਾਰ ਵਿੱਚ ਵੱਜਦਾ ਸੀ, ਪਰ ਕਿਸਮਤ ਕਹਿੰਦੇ ਹਨ ਕਿ ਹਰ ਕਿਸੇ ਤੇ ਮਿਹਰਬਾਨ ਨਹੀਂ ਹੁੰਦੀ। ਸ਼ਾਇਦ ਇਸੇ ਲਈ ਇੰਨਾ ਤਾਕਤਵਰ ਪਹਿਲਵਾਨ ਦਾਰਾ ਦੁਲਚੀਪੁਰੀਆ ਗੁੰਮਨਾਮੀ ਦੀ ਹਨੇਰੀ ਵਿੱਚ ਸਾਥੋਂ ਵਿਛੜ ਗਿਆ। ਇਸੇ ਕਰਕੇ ਇਸ ਦਾਰੇ ਦੁਲਚੀਪੁਰੀਏ ਦੀਆਂ ਫਿਲਮਾਂ ਵਾਲੇ ਦਾਰੇ ਵਾਂਗ ਵੱਡੀਆਂ ਵੱਡੀਆਂ ਕਿੱਸੇ ਕਹਾਣੀਆਂ ਨਹੀਂ ਬਣੀਆਂ। ਆਓ ਅੱਜ ਪੰਜਾਬ ਦੇ ਇਸ ਸ਼ੇਰ ਦਾਰੇ ਦੁਲਚੀਪੁਰੀਏ ਦੇ ਜੀਵਨ ਤੇ ਇੱਕ ਝਾਤ ਮਾਰਦੇ ਹਾਂ ਕਿ ਕੌਣ ਸੀ ਦਾਰਾ ਦੁਲਚੀਪੁਰੀਆ, ਕਿਵੇਂ ਉਹ ਕਿੰਗ ਕੌਂਗ ਨੂੰ ਹਰਾ ਕੇ ਸੰਸਾਰ ਦਾ ਚੈਂਪੀਅਨ ਬਣਿਆ ਤੇ ਉਸਨੇ ਕਿਸ ਦਾ ਤੇ ਕਿਉਂ ਕਤਲ ਕੀਤਾ ਸੀ ਕਿ ਉਸ ਨੂੰ ਫਾਂਸੀ ਦੀ ਸਜ਼ਾ ਦਿੱਤੀ ਗਈ। ਨਾਲ ਹੀ ਦੱਸਾਂਗੇ ਕਿ ਕਿਵੇਂ ਆਪਣੇ ਅਖੀਰਲੇ ਸਮੇਂ ਵਿੱਚ ਦਾਰਾ ਦੁਲਚੀਪੁਰੀਆ ਸ਼ਰਾਬ ਅਤੇ ਸ਼ਬਾਬ ਦੇ ਨਸ਼ੇ ਵਿੱਚ ਡੁੱਬ ਕੇ ਗੁੰਮਨਾਮੀ ਵਿੱਚ ਸਾਥੋਂ ਵਿਛੜਿਆ ਸੀ। ਕਹਾਣੀ ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਵੇਖਿਓ ਤੇ ਚੈਨਲ ਸਬਸਕ੍ਰਾਈਬ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਫਿਲਮਾਂ ਬਣਾਉਣ ਵਾਲੇ ਪਹਿਲਵਾਨ ਦਾਰਾ ਸਿੰਘ ਬਾਰੇ ਤਾਂ ਪੂਰੀ ਦੁਨੀਆ ਜਾਣਦੀ ਹੈ, ਜੋ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਧਰਮੂ ਚੱਕ ਦਾ ਰਹਿਣ ਵਾਲਾ ਸੀ, ਜਦ ਕਿ 7 ਫੁੱਟ ਤੋਂ ਉੱਤੇ ਕੱਦ ਵਾਲਾ ਦਾਰਾ ਦੁਲਚੀਪੁਰੀਆ ਇਹ ਪਿੰਡ ਦੁਲਚੀਪੁਰ ਦਾ ਰਹਿਣ ਵਾਲਾ ਸੀ। ਇਹ ਦੋਵੇਂ ਪਿੰਡ ਧਰਮੂ ਚੱਕ ਅਤੇ ਦੁਲਚੀਪੁਰ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਹੀ ਪੈਂਦੇ ਨੇ। ਦਾਰੇ ਦੁਲਚੀਪੁਰੀਏ ਬਾਰੇ ਜੋ ਗੱਲਾਂ ਮਸ਼ਹੂਰ ਹੋਈਆਂ, ਉਹਨਾਂ ਨੂੰ ਸੁਣ ਕੇ ਇੱਕ ਵਾਰ ਰੋਂਗਟੇ ਖੜੇ ਹੋ ਜਾਂਦੇ ਹਨ। ਕਹਿੰਦੇ ਹਨ ਕਿ ਫਿਰੋਜ਼ਪੁਰ ਦੀ ਕੇਂਦਰੀ ਜੇਲ੍ਹ ਵਿੱਚ ਦਾਰੇ ਦੁਲਚੀਪੁਰੀਏ ਨੇ ਇੱਕ ਇੱਟ ਇੰਨੇ ਜ਼ੋਰ ਨਾਲ ਉਤਾਂਹ ਨੂੰ ਸੁੱਟੀ ਕਿ ਉੱਤੇ ਜਾ ਕੇ ਉਹ ਪਾਣੀ ਵਾਲੀ ਟੈਂਕੀ ਦੇ ਉੱਤੇ ਡਿੱਗ ਪਈ। ਇਹ ਇੱਟ ਕਈ ਸਾਲ ਉੱਥੇ ਉਵੇਂ ਟੈਂਕੀ ਉੱਤੇ ਹੀ ਪਈ ਰਹੀ, ਨਾ ਕੋਈ ਉਤਾਂਹ ਚੜ੍ਹਿਆ ਤੇ ਨਾ ਹੀ ਕਿਸੇ ਨੇ ਇੱਟ ਨੂੰ ਹੇਠਾਂ ਲਾਹਿਆ। ਕੈਦੀਆਂ ਦੇ ਗੁੱਟਾਂ ਨੂੰ ਲਾਉਣ ਵਾਲੀਆਂ ਆਮ ਹੱਥਕੜੀਆਂ ਦਾਰੇ ਦੁਲਚੀਪੁਰੀਏ ਦੇ ਮੇਚ ਨਹੀਂ ਸਨ ਆਉਂਦੀਆਂ। ਦਾਰੇ ਬਾਰੇ ਕਿਹਾ ਜਾਂਦਾ ਹੈ ਕਿ ਉਹ ਇੱਕ ਚੰਗੇ ਬੋਤੇ ਨੂੰ, ਭਾਵ ਊਠ ਨੂੰ ਆਪਣੇ ਮੋਢਿਆਂ ਤੇ ਚੁੱਕ ਲੈਂਦਾ ਹੁੰਦਾ ਸੀ। ਸਾਈਕਲ ਦਾਰੇ ਦੀਆਂ ਲੱਤਾਂ ਦੇ ਵਿਚਕਾਰ ਦੀ ਆਰਾਮ ਨਾਲ ਲੰਘ ਜਾਂਦਾ ਸੀ। ਜਿਸ ਵੇਲੇ ਦਾਰੇ ਦੁਲਚੀਪੁਰੀਏ ਨੇ ਸੰਸਾਰ ਦੇ ਸਭ ਤੋਂ ਤਾਕਤਵਰ ਤੇ ਸਭ ਤੋਂ ਵੱਡੇ ਚੈਂਪੀਅਨ ਕਿੰਗ ਕੌਂਗ ਨੂੰ ਹਰਾਇਆ ਤਾਂ ਪੂਰੀ ਦੁਨੀਆ ਦੇ ਵਿੱਚ ਉਸ ਦੇ ਨਾਮ ਦੀ ਤਰਥੱਲੀ ਮਚ ਗਈ। ਜੇਕਰ ਇਸ ਦਾਰੇ ਦੇ ਜਨਮ ਬਾਰੇ ਗੱਲ ਕਰੀਏ ਤਾਂ ਇਸ ਦਾ ਜਨਮ ਸੰਨ 1918 ਦੇ ਵਿੱਚ ਦੁਲਚੀਪੁਰ ਪਿੰਡ ਵਿੱਚ ਹੋਇਆ ਸੀ। ਬਚਪਨ ਤੋਂ ਹੀ ਉਹ ਖੁੱਲ੍ਹਾ ਖਾਣ ਪੀਣ ਕਰਕੇ ਇੱਕ ਹੁੰਦੜਹੇੜ ਸਰੀਰ ਦਾ ਮਾਲਕ ਸੀ। 16 ਸਾਲ ਦੀ ਉਮਰ ਵਿੱਚ ਦਾਰਾ ਜਦੋਂ ਆਮ ਬੰਦੇ ਨਾਲੋਂ ਥੋੜ੍ਹਾ ਤਕੜਾ ਹੋ ਜਾਂਦਾ ਤਾਂ ਉਸ ਦਾ ਭਰਾ ਉਸ ਨੂੰ ਲਾਹੌਰ ਸੱਜਣ ਸਿੰਘ ਦੇ ਪਹਿਲਵਾਨੀ ਅਖਾੜੇ ਵਿੱਚ ਛੱਡ ਆਉਂਦਾ ਹੈ, ਜਿੱਥੇ ਉਸਨੇ ਕੁਸ਼ਤੀ ਦੇ ਮੁੱਢਲੇ ਦਾਅ ਪੇਚ ਸਿੱਖੇ।
ਦਾਰੇ ਦਾ ਇੱਕ ਭਰਾ ਕਮਾਈ ਕਰਨ ਵਾਸਤੇ ਸਿੰਗਾਪੁਰ ਚਲਿਆ ਗਿਆ, ਜਿਸ ਦਾ ਨਾਮ ਦਲੀਪ ਸਿੰਘ ਹੁੰਦਾ ਏ। ਦਲੀਪ ਸਿੰਘ ਕੁਝ ਸਮੇਂ ਬਾਅਦ ਇੱਕ ਚਿੱਠੀ ਆਪਣੇ ਪਿੰਡ ਨੂੰ ਲਿਖਦਾ ਤੇ ਦਾਰੇ ਨੂੰ ਵੀ ਉੱਥੇ ਸਿੰਗਾਪੁਰ ਬੁਲਾ ਲੈਂਦਾ ਏ। ਸਿੰਗਾਪੁਰ ਪਹੁੰਚ ਕੇ ਦਾਰਾ ਤੇ ਉਸ ਦਾ ਭਰਾ ਦਲੀਪਾ ਡੇਅਰੀ ਫਾਰਮਿੰਗ ਦਾ ਕੰਮ ਸ਼ੁਰੂ ਕਰ ਦਿੰਦੇ ਹਨ। ਇੱਥੇ ਵੀ ਉਹਨਾਂ ਨੂੰ ਖੁੱਲ੍ਹਾ ਦੁੱਧ ਘਿਓ ਮਿਲਦਾ ਸੀ। ਉਹਨਾਂ ਦਿਨਾਂ ਵਿੱਚ ਸਿੰਗਾਪੁਰ ਵਿੱਚ ਫ੍ਰੀ ਸਟਾਈਲ ਕੁਸ਼ਤੀਆਂ ਹੁੰਦੀਆਂ ਸਨ। ਦਾਰਾ ਉੱਥੇ ਹੈਪੀ ਵਰਲਡ ਕਲੱਬ ਵੱਲੋਂ ਕੁਸ਼ਤੀਆਂ ਲੜਨੀਆਂ ਸ਼ੁਰੂ ਕਰ ਦਿੰਦਾ ਏ। ਇੱਕ ਵਾਰ ਦਾਰਾ ਇੱਕੋ ਵਾਰ 'ਚ 12 ਪਹਿਲਵਾਨਾਂ ਨੂੰ ਇਕੱਠਿਆਂ ਹੀ ਢਾਹ ਲੈਂਦਾ। ਇਹ ਵੇਖ ਕੇ ਉੱਥੋਂ ਦੀ ਮਲਾਇਆ ਪੁਲਿਸ ਉਸ ਨੂੰ ਭਰਤੀ ਕਰਕੇ ਨੌਕਰੀ ਤੇ ਰੱਖ ਲੈਂਦੀ ਹੈ। ਦਾਰਾ ਸਿੰਘ ਦਾ ਮਲਾਇਆ ਵਿੱਚ ਹੀ ਬੀਬੀ ਬਲਵੀਰ ਕੌਰ ਨਾਲ ਵਿਆਹ ਹੋ ਜਾਂਦਾ ਹੈ। ਬਲਵੀਰ ਕੌਰ ਦਾ ਪਰਿਵਾਰ ਵੀ ਪਿੱਛੋਂ ਮਾਝੇ ਦਾ ਰਹਿਣ ਵਾਲਾ ਸੀ। ਵਿਆਹ ਤੋਂ ਬਾਅਦ ਉਸ ਦਾ ਭਰਾ ਦਲੀਪ ਸਿੰਘ ਵਾਪਸ ਪਿੰਡ ਮੁੜ ਆਉਂਦਾ ਹੈ। ਸਾਲ 1936 ਦੇ ਵਿੱਚ ਦਾਰਾ ਮਲਾਇਆ ਦਾ ਚੈਂਪੀਅਨ ਬਣ ਜਾਂਦਾ ਤੇ ਦਾਰੇ ਦੇ ਵਿਰੋਧੀ ਕਲੱਬ ਵਾਲੇ ਦਾਰੇ ਨੂੰ ਹਰਾਉਣ ਵਾਸਤੇ ਤੇ ਉਸ ਦੀ ਬੇਇੱਜ਼ਤੀ ਕਰਨ ਵਾਸਤੇ ਉਸ ਵਕਤ ਦੇ ਦੁਨੀਆ ਦੇ ਚੈਂਪੀਅਨ ਹੰਗਰੀ ਦੇ ਪਹਿਲਵਾਨ ਕਿੰਗ ਕੌਂਗ ਨੂੰ ਲੈ ਕੇ ਆਉਂਦੇ ਹਨ। ਦੋਹਾਂ ਵਿਚਕਾਰ ਕਰੀਬ 13 ਮਿੰਟ ਕੁਸ਼ਤੀ ਹੁੰਦੀ ਹੈ। ਇਸ ਮੁਕਾਬਲੇ ਵਿੱਚ ਦਾਰੇ ਨੇ ਕਿੰਗ ਕੌਂਗ ਦਾ ਗੋਡਾ ਹੀ ਤੋੜ ਦਿੱਤਾ। ਉਸ ਨੂੰ ਸਟ੍ਰੈਚਰ ਤੇ ਪਾ ਕੇ ਅਖਾੜੇ ਤੋਂ ਬਾਹਰ ਲਿਜਾਣਾ ਪਿਆ ਸੀ। ਇਸ ਕਿੰਗ ਕੌਂਗ ਨੂੰ ਹਰਾਉਣ ਤੋਂ ਬਾਅਦ ਪੂਰੀ ਦੁਨੀਆ ਵਿੱਚ ਦਾਰੇ ਦੀ ਬੱਲੇ-ਬੱਲੇ ਹੋ ਜਾਂਦੀ ਹੈ। ਹੁਣ ਉਸ ਤੇ ਨੋਟਾਂ ਦੇ ਮੀਂਹ ਵਰ੍ਹਨ ਲੱਗੇ ਸਨ, ਪਰ ਇੱਥੇ ਆ ਕੇ ਹੀ ਦਾਰੇ ਦੀ ਕਿਸਮਤ ਉਸ ਨੂੰ ਧੋਖਾ ਦੇ ਜਾਂਦੀ ਹੈ। ਜਦੋਂ ਦਾਰੇ ਦੀ ਗੁੱਡੀ ਸਿਖਰਾਂ ਤੇ ਹੁੰਦੀ ਤਾਂ ਪਿੱਛੋਂ ਉਸ ਦੇ ਪਿੰਡ ਵਿੱਚ ਕੋਈ ਉਸ ਦੇ ਭਰਾ ਦਲੀਪ ਸਿੰਘ ਦਾ ਕਤਲ ਕਰ ਦਿੰਦਾ ਹੈ ਤੇ ਦੂਜੇ ਭਰਾ ਦਾ ਗੁੱਟ ਵੱਢ ਕੇ ਸੁੱਟ ਦਿੰਦਾ। ਕਤਲ ਕਰਨ ਵਾਲੇ ਵੀ ਦਾਰੇ ਦੇ ਸ਼ਰੀਕੇ ਵਿੱਚੋਂ ਭਰਾ ਲੱਗਦੇ ਸਨ ਤੇ ਉਹਨਾਂ ਨੇ ਬਹੁਤ ਛੋਟੀ ਜਿਹੀ ਗੱਲ ਤੋਂ ਕਤਲ ਕਰ ਦਿੱਤਾ ਕਿ ਦਾਰੇ ਦੇ ਭਰਾ ਨੇ ਉਹਨਾਂ ਦੀਆਂ ਤੋਰੀਆਂ ਵੱਢ ਦਿੱਤੀਆਂ ਸਨ। ਜਿਸ ਵੇਲੇ ਦਾਰੇ ਦੁਲਚੀਪੁਰੀਏ ਨੂੰ ਇਸ ਕਤਲ ਬਾਰੇ ਪਤਾ ਲੱਗਦਾ ਤਾਂ ਉਸ ਵਕਤ ਉਹ ਕੁਸ਼ਤੀ ਲੜਨ ਵਾਸਤੇ ਜਰਮਨੀ ਜਾਣ ਦੀ ਤਿਆਰੀ ਕਰ ਰਿਹਾ ਹੁੰਦਾ ਹੈ, ਪਰ ਕਤਲ ਦੀ ਖਬਰ ਮਿਲਦੇ ਸਾਰ ਉਹ ਸਭ ਕੁਝ ਵਿੱਚ ਵਿਚਾਲੇ ਛੱਡ ਕੇ ਆਪਣੇ ਪਿੰਡ ਵਾਪਸ ਆ ਜਾਂਦਾ ਤੇ ਪਿੰਡ ਆ ਕੇ 19 ਅਕਤੂਬਰ 1950 ਨੂੰ ਦਾਰੇ ਨੇ ਆਪਣੇ ਭਰਾ ਦਲੀਪ ਸਿੰਘ ਦੇ ਕਾਤਲ ਸਰਦਾਰਾ ਸਿੰਘ ਦਾ ਕਤਲ ਕਰ ਦਿੱਤਾ। ਇਸ ਕਤਲ ਦੇ ਦੋਸ਼ ਵਿੱਚ ਦਾਰੇ ਨੂੰ ਫਾਂਸੀ ਤੇ ਉਸ ਦੇ ਦੂਜੇ ਭਰਾ ਇੰਦਰ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਗਈ ਸੀ। ਉਤਲੀ ਅਦਾਲਤ ਵਿੱਚ ਅਪੀਲ ਕਰਨ ਤੇ ਦਾਰੇ ਦੀ ਫਾਂਸੀ ਦੀ ਸਜ਼ਾ ਉਮਰ ਕੈਦ ਵਿੱਚ ਤਬਦੀਲ ਕਰ ਦਿੱਤੀ ਗਈ। ਜੇਲ੍ਹ ਵਿੱਚ ਬੰਦ ਦਾਰਾ ਉੱਥੇ ਵੀ ਸਾਰੀ ਸਾਰੀ ਦਿਹਾੜੀ ਜ਼ੋਰ ਕਰਦਾ ਰਹਿੰਦਾ। ਇਸੇ ਦੌਰਾਨ ਇੱਕ ਦਿਨ ਉਹਨਾਂ ਸਮਿਆਂ ਦਾ punjab ਦਾ ਮੁੱਖ ਮੰਤਰੀ ਭੀਮ ਸੈਨ ਸੱਚਰ ਫਿਰੋਜ਼ਪੁਰ ਜੇਲ੍ਹ ਦਾ ਦੌਰਾ ਕਰਨ ਆਉਂਦਾ ਏ। ਜੇਲ੍ਹ ਵਿੱਚ ਉਸ ਨੂੰ ਦਾਰੇ ਦੀ ਕੁਸ਼ਤੀ ਵਿਖਾਈ ਗਈ। ਉਸ ਵਕਤ ਸਰਕਾਰ ਨੇ ਇਹ ਫੈਸਲਾ ਕੀਤਾ ਕਿ ਰਿਲੀਫ ਫੰਡ ਇਕੱਠਾ ਕਰਨ ਲਈ ਦਾਰੇ ਦੀਆਂ ਹੋਰ ਵੀ ਕੁਸ਼ਤੀਆਂ ਵੱਖ-ਵੱਖ ਥਾਵਾਂ ਤੇ ਕਰਵਾਈਆਂ ਜਾਣਗੀਆਂ।
ਇੱਕ ਕੁਸ਼ਤੀ ਦਾਰੇ ਨੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਦੇ ਸਾਹਮਣੇ ਵੀ ਲੜੀ। ਇੱਥੇ ਦਾਰੇ ਨੂੰ ਹਾਂਗਕਾਂਗ ਦੇ ਚੈਂਪੀਅਨ ਹਰਦਿੱਤ ਸਿੰਘ ਐਟਮ ਬੰਬ ਨਾਲ ਘੁਲਾਇਆ ਗਿਆ। ਮੁਕਾਬਲੇ ਦੌਰਾਨ ਚੰਦ ਸਕਿੰਟਾਂ ਵਿੱਚ ਹੀ ਦਾਰੇ ਨੇ ਆਪਣੇ ਵਿਰੋਧੀ ਭਲਵਾਨ ਨੂੰ ਚੁੱਕ ਕੇ ਅਖਾੜੇ ਵਿੱਚੋਂ ਬਾਹਰ ਸੁੱਟ ਦਿੱਤਾ ਸੀ। ਇਹ ਵੇਖ ਕੇ ਸਾਰੇ ਦਾਰੇ ਦੇ ਨਾਮ ਦਾ ਉੱਥੇ ਰੌਲਾ ਪਾਉਣ ਲੱਗੇ ਸਨ। ਇਹ ਕੁਸ਼ਤੀ ਕਰਵਾਉਣ ਤੋਂ ਪਹਿਲਾਂ ਦਾਰੇ ਨੂੰ ਫਿਰੋਜ਼ਪੁਰ ਜੇਲ੍ਹ ਵਿੱਚੋਂ ਬੇੜੀਆਂ ਵਿੱਚ ਜਕੜ ਕੇ ਕੁਸ਼ਤੀ ਗਰਾਊਂਡ ਵਿੱਚ ਲਿਆਂਦਾ ਗਿਆ ਸੀ ਤੇ ਜਦੋਂ ਕੁਸ਼ਤੀ ਦੀ ਸਮਾਪਤੀ ਤੋਂ ਬਾਅਦ ਫੇਰ ਬੇੜੀਆਂ ਲਾ ਕੇ ਦਾਰੇ ਨੂੰ ਜੇਲ੍ਹ ਵਿੱਚ ਲਿਜਾਣ ਲੱਗੇ ਤਾਂ ਉੱਥੇ ਇਕੱਠੀ ਹੋਈ ਭੀੜ ਨੇ ਰੌਲਾ ਪਾ ਦਿੱਤਾ ਕਿ ਦਾਰੇ ਨੂੰ ਹੁਣੇ ਰਿਹਾਅ ਕਰੋ। ਆਖਰ ਲੋਕਾਂ ਦੇ ਰੋਹ ਅੱਗੇ ਸਰਕਾਰ ਨੂੰ ਝੁਕਣਾ ਪਿਆ ਤੇ ਸਾਲ 1957 ਦੇ ਵਿੱਚ ਦਾਰੇ ਨੂੰ ਰਿਹਾਅ ਕਰ ਦਿੱਤਾ ਜਾਂਦਾ ਹੈ। ਇਸ ਤੋਂ ਬਾਅਦ ਫਿਰ ਦਾਰੇ ਨੇ ਦੁਨੀਆ ਦੇ ਬਹੁਤ ਸਾਰੇ ਦੇਸ਼ਾਂ ਵਿੱਚ ਕੁਸ਼ਤੀਆਂ ਲੜੀਆਂ ਤੇ ਦੁਨੀਆ ਦੇ ਨਾਮੀ ਪਹਿਲਵਾਨਾਂ ਨੂੰ ਹਰਾਇਆ। ਦਾਰੇ ਨੇ ਇੱਕ ਦੋ ਫਿਲਮਾਂ ਵਿੱਚ ਵੀ ਕੰਮ ਕੀਤਾ ਤੇ ਫਿਰ ਉਸਨੇ ਇਹ ਕਹਿ ਕੇ ਜਵਾਬ ਦੇ ਦਿੱਤਾ ਕਿ ਫਿਲਮਾਂ ਵਿੱਚ ਆਉਣ ਨਾਲ ਤਾਂ ਭਲਵਾਨ ਦੀ ਬੇਇੱਜ਼ਤੀ ਹੁੰਦੀ ਹੈ। ਦਾਰੇ ਨੂੰ ਮੁਕਾਬਲੇ ਵਿੱਚ ਤਾਂ ਕੋਈ ਸਿੱਧਾ ਹਰਾ ਨਹੀਂ ਸੀ ਸਕਦਾ, ਪਰ ਫਿਰ ਉਸਦੇ ਵਿਰੋਧੀਆਂ ਨੇ ਦਾਰੇ ਨੂੰ ਹਰਾਉਣ ਲਈ ਇੱਕ ਸ਼ੜਯੰਤਰ ਰਚਿਆ। ਉਹ ਇੱਕ ਮੇਲੇ ਵਿੱਚ ਸਤਵੰਤੀ ਨਾਮ ਦੀ ਇੱਕ ਖੂਬਸੂਰਤ ਕੁੜੀ ਨੂੰ ਦਾਰੇ ਦੇ ਪਿੱਛੇ ਲਗਾ ਦਿੰਦੇ ਹਨ, ਜਿਸ ਨੇ ਦੇਖਦਿਆਂ ਹੀ ਦਾਰੇ ਨੂੰ ਆਪਣੇ ਹੁਸਨ ਦੇ ਜਾਲ ਵਿੱਚ ਫਸਾ ਲਿਆ। ਦਾਰਾ ਉਸ ਨੂੰ ਆਪਣੇ ਨਾਲ ਆਪਣੇ ਘਰ ਲੈ ਜਾਂਦਾ ਏ ਤੇ ਦੋਵੇਂ ਇਕੱਠੇ ਰਹਿਣਾ ਸ਼ੁਰੂ ਕਰ ਦਿੰਦੇ ਹਨ। ਜਦੋਂ ਦਾਰਾ ਸਤਵੰਤੀ ਨੂੰ ਟੰਗ